ਭਾਰਤ ਤੇ ਪਾਕਿਸਤਾਨ ਦੀ ਜੰਗ ਤੋਂ ਬਾਅਦ ਲਗਾਤਾਰ ਪੰਜਾਬ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਤਿਰੰਗਾ ਮਾਰਚ ਕੱਢਿਆ ਜਾ ਰਿਹਾ। ਤੇ ਗੱਲ ਕਰੀਏ ਜਲੰਧਰ ਸ਼ਹਿਰ ਦੀ, ਜਲੰਧਰ ਦੇ ਵਿੱਚ ਵੀ ਜੋ ਹੈ ਤਿਰੰਗਾ ਮਾਰਚ ਕੱਢਿਆ ਜਾ ਰਿਹਾ। ਤੁਸੀਂ ਦੇਖ ਰਹੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ BJP ਦੇ ਜੋ ਹੈ ਸੀਨੀਅਰ ਲੀਡਰ ਦੇ। ਤੁਸੀਂ ਦੇਖ ਰਹੇ ਹੋ ਲੋਕ ਕਿਹੜੇ ਆ ਤਿਰੰਗਾ ਮਾਰਚ ਦੇ ਜੋ ਹੈ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ ਰਾਮ ਚੌਂਕ ਦੀ ਹੈ, ਕਿੱਥੋਂ ਅੱਜ ਜਲੰਧਰ ਦੇ ਜੋ ਹੈ ਤਿਰੰਗਾ ਮਾਰਚ ਕੱਢਿਆ ਗਿਆ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਅਲੱਗ-ਅਲੱਗ ਤਸਵੀਰਾਂ ਜਿੱਥੇ BJP ਦੇ ਸੀਨੀਅਰ ਲੀਡਰ ਜੋ ਹੈ ਉਹਨਾਂ ਦੇ ਨਾਲ ਜੋ BJP ਦੇ ਸਮਰਥਨ ਹੈ, ਜੋ ਲੋਕ ਵੀ ਹੈ ਇਸ ਤਿਰੰਗਾ ਮਾਰਚ ਦੇ ਵਿੱਚ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ। ਜਲੰਧਰ ਦੇ ਵਿੱਚ ਅੱਜ BJP ਦੇ ਜੋ ਹੈ ਤਿਰੰਗਾ ਮਾਰਚ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕੱਢਿਆ ਜਾ ਰਿਹਾ, ਉੱਥੇ ਹੀ ਅੱਜ ਜਲੰਧਰ ਦੇ ਵਿੱਚ ਵੀ ਜੋ ਹੈ ਤਿਰੰਗਾ ਮਾਰਚ ਕੱਢਿਆ ਗਿਆ। ਇਸ ਬਾਰੇ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਪਹੁੰਚੀ ਆ, ਆਪਾਂ ਉਹਨਾਂ ਨਾਲ ਗੱਲਬਾਤ ਹੀ ਕਰਦੇ ਹੈਗੇ। ਸਰ, ਗੱਲ ਕਰੀਏ ਅੱਜ ਤਿਰੰਗਾ ਮਾਰਚ ਪੂਰਾ ਜਲੰਧਰ, ਪੂਰੇ ਪੰਜਾਬ ਦੇ ਵਿੱਚ ਕੱਢਿਆ ਜਾ ਰਿਹਾ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ।
ਬਹੁਤ ਜੋਸ਼ ਹੈ ਸਾਰੇ ਭਾਰਤ ਵਾਸੀਆਂ ਵਿੱਚ ਕਿ ਅੱਜ ਜੋ ਮੋਦੀ ਜੀ ਦੇ ਮਾਰਗਦਰਸ਼ਨ ਵਿੱਚ ਭਾਰਤੀ ਸੈਨਾ ਦੀ ਵਿਜੇ ਹੋਈ ਹੈ ਪਾਕਿਸਤਾਨ ਤੇ, ਹਰ ਭਾਰਤਵਾਸੀ ਗੌਰਵਾਨਵਿਤ ਹੈ। ਔਰ Operation sindoor ਪ੍ਰਧਾਨ ਮੰਤਰੀ ਜੀ ਨੇ ਕਿਹਾ ਤਦ ਤੱਕ ਚੱਲਦਾ ਰਹੇਗਾ ਜਦ ਤੱਕ ਇੱਕ ਵੀ ਆਤੰਕਵਾਦੀ ਜਿੰਦਾ ਹੈ।